ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਪਹੁੰਚੇ ਆਪਾਂ ਭਰਾ ਮੇਰੇ ਤਲਵੰਡੀ ਸਾਬੋ ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਮੇਰੇ ਬਾਈ ਸ਼ਰਮਾ ਕੋਲੇ, ਤੇ ਸ਼ਰਮੇ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਆ ਜਾਓ ਕਰਾਂ ਸ਼ਰਮੇ ਨਾਲ ਕਰਾਈਏ ਗੱਲਬਾਤ। ਸ਼ਰਮਾ ਜੀ, ਕੀ ਹਾਲ ਚਾਲ ਹੈ?
ਵਧੀਆ। ਸਤਿ ਸ੍ਰੀ ਅਕਾਲ, ਕਿਵੇਂ ਹੋ?
ਠੀਕ ਠਾਕ। ਸਤਿ ਸ੍ਰੀ ਅਕਾਲ ਤੈਨੂੰ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਹੋ?
ਠੀਕ ਠਾਕ ਬਾਈ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਹੋ ਠੀਕ ਠਾਕ ਹੋ? ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੇ ਬਾਈ ਤੁਹਾਨੂੰ। ਤੇ ਐਂ ਲਾਈਕ ਕਮੈਂਟ ਸ਼ੇਅਰ ਕਰਦੇ ਰਹੋ ਬਾਈ, ਹੌਸਲਾ ਵਧਾਉਂਦੇ ਰਹੋ ਆਪਣਾ।
ਜਿਹੜੇ ਟਰੈਕਟਰਾਂ ਨੂੰ ਪਿਆਰ ਕਰਦੇ ਨਾ, ਉਹ ਤਾਂ ਜਮਾਂ ਹੀ ਸ਼ੇਅਰ ਕਰਿਆ ਕਰਨ ਯਾਰ।
ਤੇ ਮੈਨੂੰ ਨਹੀਂ ਕੋਈ ਕਰਦਾ ਯਾਰ।
ਤੈਨੂੰ ਵੀ ਕਰਦਾ ਉਹ ਤਾਂ।
ਲੈ ਅੱਜ ਫਿਰ ਤਜਰਬਾ ਕਰਦੇ ਆ।
ਹਾਂ,
ਤੇ ਜੇ ਲੈ ਬਾਈ ਯਾਰ, ਜਿਹੜੇ ਜਿਹੜੇ ਮੈਨੂੰ
ਕਮੈਂਟ ਕਰਕੇ ਸ਼ੇਅਰ ਕਰਿਓ।
ਮੋਹ ਪ੍ਰੇਮ ਕਰਦੇ ਆ ਤੇ ਉਹ ਕਮੈਂਟਾਂ 'ਚ ਦੱਸਿਓ ਤੇ ਕਿੰਨਾ ਕੁ ਬਾਈ ਜੀ ਮੋਹ ਪ੍ਰੇਮ ਕਰਦੇ ਹੋ ਕਿ ਸ਼ਰਮੇ ਕਰਕੇ ਸ਼ੇਅਰ ਕੀਤਾ ਕਿ ਟਰੈਕਟਰਾਂ ਕਰਕੇ, ਇਹ ਕਲੀਅਰ ਕਰਿਓ, ਠੀਕ ਹੈ?
ਹਾਂ, ਵੀ ਅਸੀਂ ਸ਼ਰਮਾ ਕਰਕੇ ਸ਼ੇਅਰ ਕਰਿਆ ਜਾਂ ਟਰੈਕਟਰਾਂ ਕਰਕੇ। ਹਾਂ, ਕਮੈਂਟਾਂ 'ਚ ਦੱਸ ਦਿਓ।
ਅੱਜ ਬੁੱਧਵਾਰ ਆ, ਮੰਡੀ ਹੈ ਤਲਵੰਡੀ ਸਾਬੋ ਬਾਈ, 10 ਤਰੀਕ ਆ, 7ਵਾਂ ਮਹੀਨਾ 2024।
ਹਾਂਜੀ,
ਸਭ ਤੋਂ ਪਹਿਲਾਂ ਆ ਗਿਆ ਬਾਈ
ਸੋਨਾਲੀਕਾ।
ਸੋਨਾਲੀਕਾ। ਚਾਰੇ ਪਾਸੇ ਦਿਖਾ ਦੇ, ਜਮਾ ਨਵਾਂ ਟਰੈਕਟਰ ਆ ਬਾਈ, 18 ਮਾਡਲ ਆ, ਬਠਿੰਡਾ ਨੰਬਰ ਆ ਤੇ ਰੁਪਈਏ ਦਾ ਰੁਪਈਆ ਟਰੈਕਟਰ ਆ ਬਾਈ, ਸਿਕੰਦਰ ਮਾਡਲ ਆ, ਪਾਵਰ
ਹਾਂਜੀ, ਸਹੀ ਗੱਲ ਹੈ ਜੀ, ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰੇ।
ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਡਿਸਟ੍ਰੀਬਿਊਟਰ ਆ, ਡਬਲ ਡਿਸਟ੍ਰੀਬਿਊਟਰ ਆ, ਸਾਈਡ ਗੇਅਰ ਆ, ਡਬਲ ਕਲੱਚ ਆ, ਠੀਕ ਹੈ ਬਾਈ। ਤੇ ਕਲੀਅਰ ਟਰੈਕਟਰ ਆ, ਕੋਈ ਲੋਨ ਫਾਈਨੈਂਸ ਨਹੀਂ ਹੋਏਗਾ। ਤੇ ਇਹਦੇ ਵਿੱਚ ਭੁੱਲਰ ਪੁਰਾਣਾ ਟਰੈਕਟਰ ਵੀ ਕੱਟ ਲਾਂਗੇ ਜਸਪ੍ਰੀਤ ਤੇ ਲੋਨ ਫਾਈਨੈਂਸ ਵੀ ਕਰਾ ਦਾਂਗੇ।
ਹਾਂਜੀ,
ਜਿੰਨੇ ਕੁ ਦਾ ਹੋਇਆ ਉਨੇ ਕੁ ਦੇ ਕੱਟਾਂਗੇ ਬਾਈ।
ਠੀਕ ਹੈ ਜੀ,
5,10,000 ਰੁਪਇਆ ਡਿਮਾਂਡ ਹੈ ਤੇ 4,80,000 ਦਾ ਟਰੈਕਟਰ ਆਪਾਂ ਦੇ ਦਾਂਗੇ।
ਠੀਕ ਹੈ ਜੀ।
ਯੈਸ ਨੋ ਹੀ ਹੈ ਇਹ, ਯੈਸ ਨੋ ਹੀ ਹੈ।
480 ਦਾ। ਠੀਕ ਹੈ ਜੀ। ਅੱਗੇ ਆ ਗਿਆ।
ਉਸ ਤੋਂ ਬਾਅਦ ਆ ਗਿਆ 14 ਮਾਡਲ। ਇਹਦੇ ਨਾਲ ਜਿਹੜਾ ਤੈਨੂੰ ਆ ਦੱਸਿਆ ਸੀ ਮੈਂ, ਵਿੱਚ ਗੱਲ ਰਹਿ ਗਈ, ਇਹਦੇ ਟਾਇਰ ਆ ਪਿਛਲੇ ਹੈਗੇ ਆ ਬਾਈ 85 ਪੈਸੇ, ਮੂਹਰਲੇ ਹੈਗੇ ਬਾਈ 80 ਪੈਸੇ ਟਾਇਰ, ਠੀਕ ਹੈ ਗੱਲ।
ਹਾਂਜੀ ਹਾਂਜੀ ਹਾਂਜੀ।
ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਇਹਦੇ ਨਵੇਂ ਟਾਇਰ ਆ ਨਾ 855,
ਇਹਦੇ ਚਾਰੇ ਬਿਲਕੁਲ ਨਵੇਂ ਆ। ਢਿੱਲੋਂ ਆਪਣਾ ਕੀ ਨਾਂ ਭੁੱਲਰ ਆ, ਗੁੱਡੀਆਂ ਗੁੱਡੀਆਂ ਦੇਖ ਲੈ, ਇਹਦੇ ਬਿੱਲ ਵੀ ਮਿਲ ਜਾਣਗੇ ਟਾਇਰਾਂ ਦੇ ਬਾਈ।
14 9 28 ਦੇ ਆ, 14 9 28 ਦੇ।
ਹਾਂ, ਤੇ ਸਾਰਾ ਓਰੀਜਨਲ, ਕਿਤੋਂ ਰੰਗ ਪੇਂਟ ਨਹੀਂ ਹੋਇਆ ਵੀਰੇ।
ਹਾਂਜੀ
ਡੰਡਾ ਫੱਟੀ ਛਤਰੀ ਇਹਦੇ ਨਾਲ ਸਾਰਾ ਸਮਾਨ ਆ ਬਾਈ। ਤੇ ਇੱਕ ਮਾਡਲ ਹੀ 14 ਬਾਈ, ਕੰਡੀਸ਼ਨ ਦਾ ਟਰੈਕਟਰ ਦੀ 16 17 ਵਰਗੀ ਆ।
ਹਾਂਜੀ। ਕਲੋਸ ਘਰ ਹੈ ਨਾ।
ਹਾਂ, ਕ੍ਰਾਸ ਕਰੀ ਇੰਜਨ ਆ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂ, ਲੋਨ ਫਾਈਨੈਂਸ ਹੋ ਜੂਗਾ, ਪੁਰਾਣਾ ਕੱਟਾ।
ਹਾਂਜੀ ਹਾਂਜੀ। ਕਿੰਨੇ ਦਾ ਛੱਡ ਦੇਂਗੇ?
485 ਡਿਮਾਂਡ ਆ ਬਾਈ
ਹਾਂਜੀ,
ਤੇ 4,60,000 ਦਾ ਟਰੈਕਟਰ।
4,60,000। ਠੀਕ ਹੈ ਜੀ।
ਉਸ ਤੋਂ ਬਾਅਦ ਆ ਗਿਆ ਪ੍ਰੀਤ, ਠੀਕ ਹੈ ਗੱਲ ਬਾਈ।
ਪ੍ਰੀਤ ਆ ਗਿਆ ਜੀ, ਹਰਿਆਣਾ ਨੰਬਰ।
ਟਾਇਰ ਟਰੈਕਟਰ ਦੇ ਹੈਗੇ ਆ ਪਿਛਲੇ ਬਾਈ 85 85 ਪੈਸੇ ਹੈਗੇ, ਚਾਰੇ 85 ਪੈਸੇ ਟਾਇਰ ਆ ਬਾਈ। ਤੇ ਚਾਰੇ ਟਾਇਰ ਵੀਰੇ BKT ਦੇ ਆ, ਸਾਰਾ ਓਰੀਜਨਲ ਆ ਬਾਈ, ਕਿਤੋਂ ਰੰਗ ਪੇਂਟ ਨਹੀਂ ਹੋਇਆ।
ਹਾਂਜੀ
3 ਸਪੀਡ ਆ ਪ੍ਰੀਤ 849 ਬਾਈ, ਸਾਰਾ ਸਮਾਨ ਆ ਇਹਨਾਂ ਦੀ, ਡੰਡਾ ਫੱਟੀ ਛਤਰੀ, ਠੀਕ ਹੈ ਗੱਲ।
ਹਾਂਜੀ ਹਾਂਜੀ ਹਾਂਜੀ। ਚਲੋ।
4,75,000 ਰੁਪਏ ਡਿਮਾਂਡ ਆ ਬਾਈ,
ਹਾਂਜੀ, 20 ਮਾਡਲ ਹੈ ਨਾ।
20 ਮਾਡਲ।
475 ਕਿੰਨੇ ਦਾ ਛੱਡਦੇ?
ਬਾਈ ਜੀ, 2000 ਰੁਪਇਆ ਤੁਹਾਨੂੰ ਘੱਟ ਦਿੱਤਾ ਸੀ ਮਾਲਕ ਨੇ, ਉਹ ਸ਼ਰਮੇ ਨੇ ਜੇਬ ਚੋਂ ਦਿੱਤਾ। ਇਹ ਗੱਲ ਨਾ ਕਹਿ ਆ ਬਾਈ, ਤੇਰੇ ਪੈਸੇ ਦੀ ਟੈਨਸ਼ਨ ਸੀ ਸ਼ਰਮੇ ਨੂੰ।
ਤੇ
ਨਹੀਂ ਨਹੀਂ, ਆਈ ਪੇਮੈਂਟ 2000 ਰੁਪਇਆ ਘੱਟ ਪਾ ਦਿੱਤਾ ਸੀ ਨਾ ਉਹਨਾਂ ਨੇ, ਮੈਂ ਜੇਬ ਚੋਂ ਦਿੱਤਾ ਬਾਈ 2000।
475 ਦਾ ਜੀ ਸ਼ਰਮਾ ਜੀ।
ਆ ਜੁਗਾੜ ਆਪਣਾ ਸੌ ਖਾ ਕਹਿਣਾ ਵੀਰੇ ਤੈਨੂੰ ਮੈਂ ਲੌਂਕੇ ਦਾ ਹੈਗਾ, ਤੇਰਾ ਰੁਪਈਆ ਦੱਸ ਰਿਹਾ ਤਾਂ ਦੱਸ ਵੱਡੇ ਭਾਈ। ਜਵਾਨ ਕੀਤੇ ਜਸਵੰਤਾ, ਰੁੱਕ ਕੇ ਨਹੀਂ ਚੱਕਣਾ ਬਸ ਕਿ ਨਹੀਂ ਵੀਰੇ?
ਆ ਦੱਸੋ ਜੀ, 475।
ਅੱਛਾ ਇਹ ਜੀ ਜਸਵੰਤ ਕਿੰਨੇ ਦਾ ਇਹ? ਦੋਨੇ ਜਸਵੰਤ ਦਾ ਇਹ ਤਾਂ। ਅੱਛਾ, 475 ਡਿਮਾਂਡ ਕਿੰਨੇ ਦਾ? 30,000 ਦਾ ਨਾ ਕਹਿੰਦਾ ਬਾਈ, 35,000 ਦਾ ਲੈ ਜਿਓ, 40,000 ਉੱਡ ਗਿਆ।
35, 435 ਦਾ।
ਉਸ ਤੋਂ ਬਾਅਦ ਫੇਰ 18 ਮਾਡਲ ਆ ਗਿਆ ਬਾਈ। ਪਿਛਲੇ ਟਾਇਰ ਹੈਗਾ 90 95 ਪੈਸੇ, ਮੂਹਰਲੇ ਬਾਈ 75 80 ਪੈਸੇ ਟਾਇਰ ਆ।
ਹਾਂਜੀ ਹਾਂਜੀ
ਹਰਿਆਣਾ ਨੰਬਰ ਆ, ਐਨਓਸੀ ਮਿਲ ਜੂ, ਲੋਨ ਫਾਈਨੈਂਸ ਹੋ ਜੂ। ਜਿਹੜੇ ਵੀ ਟਰੈਕਟਰ ਦਿਖਾਊਂਗਾ ਬਾਈ ਇਹ ਵੀਡੀਓ ਵਿੱਚ, ਸਾਰਿਆਂ ਤੇ ਲੋਨ ਹੋ ਜੂ, ਸਾਰਿਆਂ ਤੇ ਬਾਈ, ਸਾਰੇ ਪੁਰਾਣੇ ਕੱਟੇ ਜਾਣਗੇ।
ਹਾਂਜੀ ਹਾਂਜੀ।
ਠੀਕ ਆ। ਪਾਵਰ ਪਲੱਸ ਆ ਬਾਈ, ਸਿਕੰਦਰ ਮਾਡਲ ਆ, 18 ਮਾਡਲ ਆ, 495 ਡਿਮਾਂਡ ਆ,
ਹਰਿਆਣਾ ਨੰਬਰ ਹੈ ਨਾ?
ਹਰਿਆਣਾ ਨੰਬਰ। ਇਹ ਪੰਜਾਬ ਹਰਿਆਣਾ ਦੀ ਕੋਈ ਚੱਕਰ ਨਹੀਂ ਬਾਈ। ਜੇ ਅੱਜ ਕਿਸੇ ਨੇ ਲੋਨ ਕਰਾਉਣਾ 2000 ਰੁਪਏ ਦਾ ਫਰਕ ਪਊਗਾ, ਜਿਹਨੇ ਕੈਸ਼ ਲੈਣਾ ਤਾਂ 9,500 ਰੁਪਏ ਲੱਗਦਾ।
ਅੱਛਾ, ਐਨਓਸੀ ਮਿਲ ਜੂ, ਐਨਓਸੀ ਮਿਲ ਜਾਂਦੀ ਹੈ।
ਐਨਓਸੀ ਦਾ ਖਰਚਾ ਬਾਈ ਟਰੈਕਟਰ ਮਾਲਕ ਦਾ।
18 ਮਾਡਲ ਆ, 495 ਰੇਟ ਆ, ਕਿੰਨੇ ਆ ਛੱਡਦੇ?
ਇਹ ਟਰੈਕਟਰ ਦੇ ਦਾਂਗੇ ਬਾਈ ਤੁਹਾਨੂੰ 4,75,000।
ਠੀਕ ਹੈ ਜੀ।
ਮੌਕੇ ਤੇ ਹੋਰ ਦੇਖ ਲਾਂਗੇ ਦੁਬਾਰਾ।
ਅੱਗੇ ਆ ਗਿਆ ਝੋਟਾ,
ਝੋਟਾ ਇਹ ਬਾਲਾ ਹੀ ਵੱਡਾ ਆ ਭੈਣ ਦਾ ਹਨਾ, ਚੌਂਕੜਾ ਨਵਾਂ ਬਾਈ, ਚਾਰੇ ਟਾਇਰ ਨਵੇਂ ਆ ਬਿਲਕੁਲ ਤਾਜ਼ੇ, ਤੇ 21 ਮਾਡਲ ਆ ਬਾਈ, ਜਮਾ ਨਵਾਂ ਟਰੈਕਟਰ ਆ ਤੇ ਸਾਰਾ ਸਮਾਨ ਆ ਦਿੱਤਾ ਫੱਟੀ ਸਦੀਆਂ ਦਾ ਚੱਲੇ ਵੀ ਕੁਛ ਨਹੀਂ ਹੋਣਾ ਬਾਈ।
ਬੜਾ ਵੱਡਾ ਝੋਟਾ ਟਰੈਕਟਰ। ਕਿੱਥੋਂ ਲਿਆਇਆ ਭਲ ਕਿੱਡਾ? ਹਾਂਜੀ, ਕਿੰਨਾ ਕੁ ਚੱਲਿਆ?
ਮੈਂ ਦੇਖ ਕੇ ਦੱਸਦਾ ਕਿੰਨਾ ਚੱਲਿਆ।
ਛਤਰੀ ਬੜੀ ਘੈਂਟ ਲੱਗੀ ਇਹਦੇ ਵੀ, ਕਹਿੰਦੀ।
ਮੱਖੀ ਚੋਦਾ ਬਾਈ, ਇਹ ਚੱਲਿਆ ਵੱਡੇ ਭਾਈ 2558 ਘੰਟੇ।
ਅੱਛਾ ਜੀ, ਫਿਲਟਰ ਫੁਲਟਰ ਵੀ ਉਹ ਬਾਲੇ ਵੱਡੇ ਨੇ ਇਹਦੇ। ਝੋਟਾ ਟਰੈਕਟਰ ਆ।
7.5 ਲੱਖ ਰੁਪਇਆ ਡਿਮਾਂਡ ਆ ਭੁੱਲਰ, ਟਰੈਕਟਰ ਦੇ ਦਾਂਗੇ 7.25 ਲੱਖ ਰੁਪਏ ਦਾ, ਬਾਕੀ ਮੌਕਾ ਦੇਖਾਂਗੇ ਬਾਈ।
ਹਾਂਜੀ, 7.25 ਲੱਖ ਦਾ, ਹਰਿਆਣਾ ਨੰਬਰ ਹੈ ਨਾ। ਅੱਗੇ ਆ ਗਿਆ ਸੋਨਾਲੀਕਾ।
ਉਸ ਤੋਂ ਬਾਅਦ ਦੇ ਵਿੱਚ ਆ ਗਿਆ ਬਾਈ 17 ਮਾਡਲ ਆ, ਇਹ 58 HP ਵਾਲਾ ਟਰੈਕਟਰ ਆ ਬਾਈ।
ਇਹਦੇ ਟਾਇਰ ਜੇ ਬਾਹਲੇ ਚੌੜੇ ਲੱਗਦੇ ਆ ਮਗਰੋਂ ਮਗਰੈਣ ਤੋਂ ਬਾਹਰ।
ਨਹੀਂ ਨਹੀਂ, 16 ਵਾਲੇ ਟਾਇਰ ਸਾਰਿਆਂ ਦੇ, ਸੋਨਾਲੀਕਾ ਜਿੰਨੇ ਦਿਖਾਏ ਆ ਸਾਰਿਆਂ ਦੇ 16 ਵਾਲੇ ਟਾਇਰ ਹੀ। ਪਿਛਲੇ ਟਾਇਰ ਹੈਗੇ ਬਾਈ ਗੁੱਡੀਅਰ ਦੇ, ਚਾਰੇ ਗੁੱਡੀਅਰ ਦੇ ਵੱਡੇ ਭਾਈ,
ਹਾਂਜੀ
ਜਮਾ ਨਵਾਂ ਟਰੈਕਟਰ ਆ ਬਾਈ ਤੇ ਪੁਰਾਣਾ ਕੱਟਿਆ ਜਾਊ, ਲੋਨ ਫਾਈਨੈਂਸ ਹੋ, 495 ਡਿਮਾਂਡ ਆ, 17, 4,70,000 ਦਾ ਟਰੈਕਟਰ ਦੇ ਮੌਕੇ ਤੇ ਹੋਰ ਦੇਖਾਂਗੇ।
ਹਾਂਜੀ, 17 ਮਾਡਲ ਹੈ ਨਾ ਜੀ। ਠੀਕ ਹੈ ਜੀ, 470 ਦਾ। ਠੀਕ ਹੈ ਜੀ।
ਉਸ ਤੋਂ ਬਾਅਦ ਦੇ ਵਿੱਚ ਆ ਤੁਹਾਨੂੰ ਜਮਾ ਆਸੇ ਦੇ ਮੁੱਲ ਤੇ ਦੇਵਾਂਗੇ 35 ਵਾਲਾ ਸੋਨਾਲੀਕਾ 2007 ਮਾਡਲ ਆ।
35 ਵਾਲਾ।
ਠੀਕ ਹੈ ਗੱਲ।
ਤੇ ਇਹਦੇ ਲੋਨ ਫਾਈਨੈਂਸ ਹੁੰਦਾ ਨਹੀਂ, ਪੁਰਾਣਾ ਕੱਟਿਆ ਗਿਆ ਨਾ।
ਸਾਈਡ ਗੇਅਰ। ਹਾਂਜੀ। ਇਹ ਤੇ ਨਹੀਂ ਹੁੰਦਾ
28 ਤੱਕ ਪਾਸਿੰਗ ਆ ਬਾਈ।
ਅੱਛਾ ਜੀ।
ਲੈ ਬਾਈ, ਨਾ ਵੀ ਹੋਈ NOC ਵੀ ਮਿਲ ਜੂਗੀ।
ਠੀਕ ਹੈ ਜੀ।
ਤੇ ਮੂਹਰਲੇ ਟਾਇਰ ਤਾਂ ਨਵਿਆਂ ਵਰਗੀ ਆ, ਪਿਛਲੇ 40 ਕੁ ਪੈਸੇ ਟਾਇਰ ਆ।
ਹਾਂਜੀ, ਹਰਿਆਣਾ ਨੰਬਰ ਆ।
2 ਲੱਖ 15 ਮਾ 2,15,000 ਡਿਮਾਂਡ ਆ।
2007 ਮਾਡਲ। ਹਾਂ,
1,90,000 ਦਾ ਟਰੈਕਟਰ ਦੇ ਦਾਂਗੇ, ਬਾਕੀ ਮੌਕੇ ਤੇ ਹੋਰ ਵੀ ਮਾਨਤਾਨ ਕਰਾਂਗੇ ਬਾਈ।
ਠੀਕ ਆ ਜੀ।
ਠੀਕ ਹੈ। ਉਸ ਤੋਂ ਬਾਅਦ ਆ ਗਿਆ 15 ਮਾਡਲ ਸੋਨਾਲੀਕਾ, ਚਾਰੇ ਟਾਇਰ ਬਿਲਕੁਲ ਤਾਜ਼ੇ ਬਾਈ। ਠੀਕ ਹੈ, ਤਾਜ਼ੇ ਟਾਇਰ ਆ ਚਾਰੇ।
ਹਾਂਜੀ।
ਤੇ ਡਬਲ ਕਲੱਚ ਆ ਬਾਈ, ਸਾਈਡ ਗੇਅਰ ਆ, ਡਿਸਟ੍ਰੀਬਿਊਟਰ ਆ ਤੇ ਸਾਰਾ ਸਮਾਨ ਆ ਇਹਨਾਂ ਵੀ ਡੰਡਾ ਪੱਟੀ।
ਹਾਂਜੀ, ਠੀਕ ਆ ਜੀ।
ਠੀਕ ਹੈ, ਇਹ ਤੇ ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਾ ਜੀ।
ਹਾਂਜੀ।
ਠੀਕ ਹੈ ਭੁੱਲਰ, ਠੀਕ ਹੈ ਜਸਪ੍ਰੀਤ।
ਹਾਂਜੀ। ਤੇ 15 ਮਾਡਲ ਹੈ, 385।
385 ਡਿਮਾਂਡ ਆ, ਇਹ ਦੇ ਦਾਂਗੇ 3,60,000।
ਕਿੰਨੇ ਦਾ ਛੱਡ ਦਾਂਗੇ? ਤੇ ਆਪਣਾ ਨੰਬਰ ਬੋਲ ਦਿਓ।
ਮੌਕੇ ਤੇ ਹੋਰ ਯਾਰ ਮਾਨਤਾਨ ਕਰ ਦਾਂਗੇ ਬਾਈ।
ਠੀਕ ਹੈ ਜੀ।
ਇਹ ਮੇਰਾ WhatsApp number ਹੈਗਾ 88729 45145, ਜੇ ਕਾਲਿੰਗ ਨੰਬਰ ਹੈਗਾ 94788 45145।
ਹਾਂਜੀ, ਠੀਕ ਹੈ ਜੀ।
ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਜੀ, ਆਪਾਂ ਨੂੰ ਕਰ ਲਿਓ ਕਾਲ, ਲੋਨ ਫਾਈਨੈਂਸ ਵੀ ਕਰਵਾ ਦਿੰਦੇ ਆਪਾਂ।
ਹਾਂਜੀ ਹਾਂਜੀ,
ਬਸ ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ। ਪੁਰਾਣਾ ਟਰੈਕਟਰ ਵੀ ਕੱਟ ਲਈਦਾ, ਟਰੈਕਟਰ ਉਨੇ ਕੁ ਦਾ ਹੀ ਕੱਟਾਂਗੇ ਬਾਈ ਜਿੰਨੇ ਕੁ ਦਾ ਹੋਇਆ।
ਠੀਕ ਹੈ।
ਠੀਕ ਹੈ। ਜੇ ਐਂ ਲੱਗਿਆ ਕਿ ਸ਼ਰਮੇ ਵਰਗਿਆਂ ਨੇ ਇੱਕ ਟਰੈਕਟਰ ਘੱਟ ਕੱਟ ਲਿਆ ਤੇ 8 ਦਿਨ ਸਾਡਾ ਵੀ ਰੱਖ ਲਓ ਤੇ ਆਪਦਾ ਵੀ ਰੱਖ ਲਓ, ਜੇ ਵੱਧ ਵਿਕਦਾ ਕਿਤੇ ਵੇਚ ਇਹ ਨਹੀਂ ਬਾਈ।
ਠੀਕ। ਤੇ ਆਪਣਾ ਮੰਨ ਕੇ ਚਲੋ ਵੀਡੀਓ ਸ਼ੇਅਰ ਕਰਨ ਬਾਰੇ ਕਹਿ ਦਿਓ ਬਾਈਆਂ ਨੂੰ।
ਤੇ ਬਾਈ ਦੁਬਾਰੇ ਫੇਰ ਕਹਿਣਾ, ਜੇ ਸ਼ਰਮੇ ਨੂੰ ਪਿਆਰ ਕਰਦੇ ਹੋ ਕਮੈਂਟਾਂ 'ਚ ਦੱਸਿਓ ਕਿ ਹਾਂ ਸ਼ਰਮਾ ਜੀ ਠੀਕ ਆ ਗੱਲਬਾਤ ਆ।
ਹਾਂ, ਹਾਂਜੀ
ਜੇ ਤੁਸੀਂ ਟਰੈਕਟਰਾਂ ਨੂੰ ਪਿਆਰ ਕਰਦੇ ਹੋ ਤਾਂ ਟਰੈਕਟਰਾਂ ਬਾਰੇ ਵੀ ਦੱਸਿਓ ਕਿ ਠੀਕ ਹੈ ਗੱਲ ਆ।
ਹਾਂਜੀ ਹਾਂਜੀ
ਜੇ ਵੀਡੀਓ ਵਧੀਆ ਲੱਗਦੀ ਹੈ ਨਾ ਬਾਈ ਤੇ ਦੱਸਿਓ, ਥੋੜਾ ਜਿਹਾ ਦਿਲ ਵਧਾਇਓ ਤੇ ਕਿਵੇਂ ਲੱਗਦੀ ਹੈ ਵੀਡੀਓ।
ਹਾਂਜੀ।
ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।